ਮੰਡੀ ਪੱਠੇ ਆ ਲੈ, ਆ ਵੱਲਾਂ ਵੱਢ ਤੇ ਸਾਰੇ।
ਗਰੀਬਾਂ ਨੇ ਵੀ ਤੁਹਾਡੇ ਵਾਹਣ 'ਚ ਹੀ ਆਉਣਾ, ਐ ਨਹੀਂ ਕਰੀਦਾ ਹੁੰਦਾਗਾ।
ਉਹ ਸਾਡੇ ਵਾਹਣ 'ਚ ਤਾਂ ਆਉਣਾ, ਤੁਸੀਂ ਸਾਡੇ ਵਾਹਣ 'ਚ ਵੱਲਾਂ ਵੱਢਣੀ ਆ ਕੇ।
ਓ ਯਾਰ, ਆ ਤਾਂ ਊਂ ਵੱਢੀ ਗਈ ਬਾਈ।
ਲੈ, ਆ ਊਂ ਵੱਢੀ ਹੈ। ਤੂੰ ਐ ਕਰ, ਪੱਠੇ ਐ ਕਰ, ਚੁੱਪ, ਉੱਥੇ ਬਹਿ ਜਾ ਚੁੱਪ ਕਰਕੇ।
ਇੱਥੇ ਨਾ ਸਾਰੇ ਸਪਰੇਅ ਛਿੜਕੀ ਹੋਈ ਸੀਗੀ।
ਉਹ ਅੱਛਾ।
ਹੈਂ, ਹੁਣ ਦੱਸ ਸਾਰੇ।
ਨਹੀਂ ਤੇ ਤੂੰ ਜੇ ਸਪਰੇਅ ਨਾ ਛਿੜਕੀ ਤੇ ਫਿਰ ਝੋਨੇ ਤੇ ਵੱਢੇਗਾ, ਤੂੰ ਝੋਨਾ ਵੱਢੇਗਾ? 150-150 ਦਾ ਬੂਟਾ, ਤੈਨੂੰ ਕੀ ਪਤਾ ਹੈ? ਪਹਿਲਾਂ ਲਵਾਈ ਲੱਗਦੀ ਹੈ, ਪਾਣੀ ਲੱਗਦਾ ਇਹਨੂੰ, ਰੇਹਾਂ ਪੈਂਦੀਆਂ, ਸਪਰੇਆਂ ਪੈਂਦੀਆਂ। ਪਤਾ ਕਿੰਨਾ ਪਾਲਣਾ ਔਖਾ ਹੈ?
ਨਹੀਂ ਰੱਖੀ।
ਹਾਂ, ਇੰਨਾ ਹਿਸਾਬ ਰੱਖਣਾ ਮੈਂ। ਤੂੰ ਐ ਕਰ, ਇਹਨੂੰ ਪਾ ਇੱਥੇ ਸੁੱਕਣੇ, ਮੈਂ ਆਪੇ ਅੱਗ ਲਾ ਦੂੰ ਇਹਨੂੰ। ਉਹ ਭਈਆ ਆਉਂਦਾ ਹੈ, ਭਈਆ ਆਉਂਦਾ, ਉਹਨੇ ਟਰਾਲੀ ਪੱਠੇ ਦੀ ਬਣਾਓ ਕਰਾਂ, ਫੇਰ ਲੈ ਕੇ ਜਾਓ ਜਿਹਨੂੰ ਆਪ।
ਗਰੀਬਾਂ ਨੇ ਤੁਹਾਡੇ
ਗਰੀਬਾਂ ਨੇ ਖਾਣਾ, ਕਿੰਨੇ ਵਾਰੀ ਸਮਝਾਇਆ ਕਰੀੜੇ ਵੀ ਤੈਨੂੰ, ਹੈ ਵਾਹਣ 'ਚ ਨਾ ਵੜਿਆ ਕਰ।
ਨਹੀਂ ਵੜਦੇ ਭਰਾ।
ਨਹੀਂ ਵੜਦੇ।
ਜਾਣ ਦੇ।
ਜਾਣ ਦੇ, ਨਹੀਂ ਜਾਣ ਦੇ, ਤੂੰ ਇੱਥੇ ਬੈਠਾ ਮੈਂ ਤਾਂ। ਆਹ ਵੱਲ ਜੋੜ ਜਿਵੇਂ ਲਾ ਜੋੜੀ ਆਹ ਵੱਲ ਜੋੜ ਜਿਵੇਂ ਤੋੜੀ ਜਿੱਦਾਂ ਨਾਲੇ ਦੇ। ਆਹ ਤੈਨੂੰ ਮੈਂ ਦੱਸਾਂ, ਗੱਲ ਸੁਣ ਮੇਰੀ।
ਇੱਥੇ ਕੰਮ ਨਾ ਕਰ। ਏ ਭਰਾਵਾ, ਮਾੜਾ ਜਿਹਾ ਹਿਸਾਬ ਨਾਲ। ਜਟਵੈੜਾ ਤੂੰ ਚੰਬੜਿਆ ਕਿਵੇਂ ਪਿਆ?
ਕਰੋ, ਕਰੋ ਹੁੰਦਾ।
ਰਾਣੀ, ਧਿਆਨ ਨਾਲ ਵੱਢੀਂ, ਸੱਪ ਸੁੱਪ ਨਾ ਹੋਵੇ।
ਤੇਰੇ ਸੱਪ ਲੜ ਜਾਂਦਾ ਜਦੋਂ ਪੱਠੇ ਵੱਢਣੇ ਹੁੰਦੇ ਆ, ਵਢਵਾਉਣੇ ਤਾਂ ਤੂੰ ਮੈਥੋਂ ਆ। ਆਹ ਵੇਖ ਲੈ, ਦੋ ਰੁੱਗ ਵੱਢੇ ਆ ਕਦੋਂ ਦਾ, ਉਦੋਂ ਨੂੰ ਭਲਾ ਜ਼ਿਮੀਂਦਾਰ ਆ ਜੇ ਅਗਲਾ। ਵੀ ਤੂੰ ਤਾਂ ਆਪਦਾ ਵੱਢ ਲਾ, ਵੱਲਾਂ ਚੋਂ ਵੱਢਦੇ ਆ। ਵੱਲ ਨਾ ਵੱਢਦੀਂ ਕੋਈ।
ਮੈਂ ਕਮਲਾ?
ਮੈਂ ਕਿ ਹਿੰਮਤ ਨਾਲ ਵੱਢ। ਉੱਤੇ ਚੜ੍ਹਦਾ ਹੁੰਦਾ, ਇੱਧਰ ਹੈ ਨਹੀਂ ਗਿਆ, ਵੱਢ ਕੇ ਦੌਗੀ ਕਿੱਡੀ ਖੜੀ ਐ।
ਮੈਂ ਕਿਹਾ ਸੱਪ ਸੁੱਪ ਨਾ ਹੋਵੇ।
ਆਵਾਜ਼ ਪਤਾ ਨਹੀਂ ਕਿਹਨੇ।
ਖੜਾ ਓਏ। ਉਹ ਤੈਨੂੰ ਮੈਂ ਕਿਤਨੇ ਕਿੰਨੇ ਵਾਰੀ ਆਖਿਆ ਤੂੰ ਨਾ ਵੜਿਆ ਕਰ ਵਾਹਣ 'ਚ, ਹੈਂ? ਇੰਨੀਆਂ ਮਹਿੰਗੀਆਂ ਮਹਿੰਗੀਆਂ ਵੱਲਾਂ ਲੱਗੀਆਂ। ਤਿੰਨ ਵਾਰੀ ਪਹਿਲਾਂ ਗਏ ਨੇ ਵੱਲਾਂ ਵੱਢ ਕੇ ਲੈ ਕੇ ਕੱਲ੍ਹ ਸਾਡੀਆਂ।
ਬਾਈ, ਅਸੀਂ ਤਾਂ ਯਾਰ ਸਾਈਡਾਂ ਤੋਂ ਤਾਂ ਵੱਢ
ਯਾਰ, ਤੈਨੂੰ ਮੈਂ ਕਿੰਨੇ ਵਾਰੀ ਸਮਝਾਇਆ। ਉਹ ਕੋਈ ਨਹੀਂ, ਬਚਾ ਕੇ ਵੱਲਾਂ ਵੱਢੀ ਜਾਂਦੇ ਵਿੱਚ। ਤੂੰ ਇੱਥੇ ਰੱਖ, ਰੱਖ ਦਾਤੀ ਇੱਥੇ।
ਸਾਰੇ ਨੇੜੇ ਨੇੜੇ ਵੀਰੇ।
ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਕਿੰਨੇ ਵਾਰੀ ਸਮਝਾਇਆ ਵਾਹਣ 'ਚ ਨਾ ਵੜੀਂ, ਤੂੰ ਫਿਰ ਨਹੀਂ ਹਟਦਾ ਗਾ।
ਬਾਈ, ਉਧਰ ਸਪਰੇਅ ਛਿੜਕੀ ਸੀ।
ਉਹ ਸਪਰੇਅ ਛਿੜਕੀ, ਅਸੀਂ ਕਿਹੜੀ ਸਪਰੇਅ ਛਿੜਕੀ ਯਾਰ? ਉਹ ਬੀਬਾ ਰੱਖ ਦੇ, ਤੈਨੂੰ ਮੈਂ ਕੀ ਕਹਾਂ, ਰੱਖ ਦੇ ਦਾਤੀ ਇੱਥੇ। ਰੱਖ ਇੱਥੇ, ਰੁਕ ਇੱਥੇ।
ਸਾਡੇ ਬਾਪੂ ਮਰ ਗਏ।
ਉਹ ਤੂੰ ਰੱਖ। ਉਹ ਬਾਪੂ ਤੇਰਾ, ਬਾਪੂ ਤੇਰਾ ਪੈਸੇ ਦੇ ਮੁਫਤ ਕਰਦਾ ਸੀ। ਆ ਲੈ, ਆ ਵੱਲ ਵੱਢ ਤੀ ਵੇ ਸਾਡੇ, ਆ ਵੱਢੀ ਅੰਦਰ।
ਉਹ ਕਿੱਥੋਂ ਬਾਈ?
ਨਾ, ਨਾ, ਰੱਖ ਤੂੰ ਇੱਥੇ ਰੱਖ ਯਾਰ, ਇੱਥੇ ਰੱਖ।
ਵੱਢੀ ਗਈ।
ਉਹ ਦਾਤੀ ਛੱਡ ਤੂੰ ਇੱਥੇ ਯਾਰ।
ਉਹ ਸਿਰ ਤੇ।
ਮੈਂ ਗੱਲ ਸੁਣ ਲਾ ਮੇਰੀ, ਮੈਂ ਸ਼ਰਮ ਮੰਨੀ ਨਾ ਤੇਰੀ ਘਰ ਵਾਲੀ ਦੀ, ਤੈਨੂੰ ਮੈਂ ਦੱਸਾਂ, ਗੱਲ ਸੁਣ ਲਾ ਮੇਰੀ। ਹਾਂ, ਐਵੇਂ ਮੈਂ ਬੁੜੀਆਂ ਨਾਲ ਮੱਥਾ ਨਹੀਂ ਮਾਰਨਾ ਚਾਹੁੰਦਾ। ਚੁੱਪ ਕਰਕੇ ਇੱਥੇ ਪੈ ਰਹਿੰਦੇ ਆ, ਵੱਲਾਂ ਵੱਢ ਤੇ ਆ ਵੇ, ਆ ਗਈ ਹੈ।
ਉਹ ਗਲਤੀ।
ਗੱਲ ਸੁਣ ਵੇ।
ਆ ਵੱਲਾਂ ਵੱਢ ਤੇ ਦੱਸ।
ਆਪਾਂ, ਉਹ ਬਾਈ, ਤੇਰੇ ਵਾਹਣ ਚਲ ਗਲਤ।
ਨਹੀਂ, ਨਹੀਂ, ਆਹ ਵਿੱਚ ਵੱਲਾਂ ਵੱਢ ਤੇ ਪਤਾ ਕਿੰਨੀਆਂ ਮਹਿੰਗੀਆਂ ਵੱਲਾਂ, ਇੱਕ ਇੱਕ ਬੂਟਾ 150-150 ਦਾ ਪੈਂਦਾ ਉਹ ਝੋਨੇ ਦਾ।
ਆ ਵੇ ਮੇਰੀ ਗੱਲ ਸੁਣ।
ਵਿੱਚੇ ਝੋਨਾ ਲਾਇਆ ਨੇ ਵੱਢ ਕੇ ਤੁਸੀਂ।
ਖਾਲਿਆਂ ਤੇ ਸਪਰੇਅ ਕੀਤੀ ਸੀ, ਉਧਰੋਂ ਆਏ ਆ ਵੱਲੇ।
ਅਸੀਂ ਵੀ ਪਤੰਦਰਾ ਕੋਈ ਦੋ ਸੇਰ ਦੁੱਧ ਚੋਣਾ ਹੁੰਦਾ, ਫੇਰ ਕੀ ਆ?
ਤੇ ਦੁੱਧ ਚੋਣਾ ਤੂੰ ਸਾਡੇ ਚੋਣਾ, ਸਾਡੇ ਪੱਲੇ ਚੋਣਾ ਹੈ। ਤੂੰ ਉੱਥੋਂ ਮੁੱਲ ਲਿਆਓ। ਮੰਡੀ ਪੱਠੇ ਆ ਲੈ, ਆ ਵੱਲਾਂ ਵੱਢ ਤੇ ਸਾਰੇ।
ਗਰੀਬਾਂ ਨੇ ਵੀ ਤੁਹਾਡੇ ਵਾਹਣ 'ਚ ਹੀ ਆਉਣਾ, ਐ ਨਹੀਂ ਕਰੀਦਾ ਹੁੰਦਾਗਾ।
ਉਹ ਸਾਡੇ ਵਾਹਣ 'ਚ ਤਾਂ ਆਉਣਾ, ਤੁਸੀਂ ਸਾਡੇ ਵਾਹਣ 'ਚ ਵੱਲਾਂ ਵੱਢਣੀ ਆ ਕੇ।
ਓ ਯਾਰ, ਆ ਤਾਂ ਊਂ ਵੱਢੀ ਗਈ ਬਾਈ।
ਲੈ, ਆ ਊਂ ਵੱਢੀ ਹੈ।
ਤੂੰ ਐ ਕਰ ਪੱਠੇ, ਐ ਕਰ ਚੁੱਪ, ਉੱਥੇ ਬਹਿ ਜਾ ਚੁੱਪ ਕਰਕੇ।
ਇੱਥੇ ਨਾ ਸਾਰੇ ਸਪਰੇਅ ਛਿੜਕੀ ਹੋਈ ਸੀਗੀ।
ਅੱਛਾ।
ਹੈਂ, ਹੁਣ ਦੱਸ ਸਾਰੇ।
ਨਹੀਂ ਤੇ ਤੂੰ ਜੇ ਸਪਰੇਅ ਨਾ ਛਿੜਕੀ ਤੇ ਫਿਰ ਝੋਨੇ 'ਚ ਵੱਢੇਗਾ ਤੂੰ? ਝੋਨਾ ਵੱਢੇਗਾ? 150-150 ਦਾ ਬੂਟਾ, ਤੈਨੂੰ ਕੀ ਪਤਾ ਹੈ? ਪਹਿਲਾਂ ਲਵਾਈ ਲੱਗਦੀ ਹੈ, ਪਾਣੀ ਲੱਗਦਾ ਇਹਨੂੰ, ਰੇਹਾਂ ਪੈਂਦੀਆਂ, ਸਪਰੇਆਂ ਪੈਂਦੀਆਂ, ਪਤਾ ਕਿੰਨਾ ਪਾਲਣਾ ਔਖਾ ਹੈ?
ਨਹੀਂ ਰੱਖੀ।
ਹਾਂ, ਇੰਨਾ ਹਿਸਾਬ ਰੱਖਣਾ ਮੈਂ। ਤੂੰ ਐ ਕਰ, ਇਹਨੂੰ ਪਾ ਇੱਥੇ ਸੁੱਕਣੇ, ਮੈਂ ਆਪੇ ਅੱਗ ਲਾ ਦੂੰਗਾ ਇਹਨੂੰ। ਉਹ ਭਈਆ ਆਉਂਦਾ ਹੈ, ਭਈਆ ਆਉਂਦਾ, ਉਹਨੇ ਟਰਾਲੀ ਪੱਠੇ ਦੀ ਬਣਾਓ ਕਰਾਂ, ਫੇਰ ਲੈ ਕੇ ਜਾਓ ਜਿਹਨੂੰ ਆਪ।
ਗਰੀਬਾਂ ਨੇ ਤੁਹਾਡੇ
ਗਰੀਬਾਂ ਨੇ ਖਾਣਾ। ਕਿੰਨੇ ਵਾਰੀ ਸਮਝਾਇਆ ਕਿਹੜੇ ਵੀ ਤੈਨੂੰ ਹੈ ਵਾਹਣ ਚ ਨਾ ਵੜਿਆ ਕਰ।
ਨਹੀਂ ਵੜਦੇ ਭਰਾ।
ਨਹੀਂ ਵੜਦੇ।
ਜਾਣ ਦੇ।
ਜਾਣ ਦੇ, ਨਹੀਂ ਜਾਣ ਦੇ, ਤੂੰ ਇੱਥੇ ਬੈਠਾ ਮੈਂ ਆਹ ਵੱਲ ਜੋੜ ਜਿਵੇਂ ਲਾ ਜੋੜੀ, ਆਹ ਵੱਲ ਜੋੜ ਜਿਵੇਂ ਤੋੜੀ ਜਿੱਦਾਂ ਨਾਲੇ ਦੇ। ਆਹ ਤੈਨੂੰ ਮੈਂ ਦੱਸਾਂ, ਗੱਲ ਸੁਣ
ਪੁਰਾਣੇ ਕੰਮ ਨਾ ਕਰ ਭਰਾਵਾ, ਮਾੜਾ ਜਿਹਾ ਹਿਸਾਬ ਨਾਲ ਜਟਵਾੜਾ ਤੂੰ ਚੰਬੜਿਆ ਕਿਵੇਂ ਪਿਆ?
ਕਰੋ ਕਰੋ ਹੁੰਦਾ ਹੈਗਾ। ਅਸੀਂ ਤੇਰੀ ਇੱਜ਼ਤ ਕਰਦੇ ਹਾਂ, ਤੈਨੂੰ ਮੈਂ ਦੱਸਾਂ, ਸਾਰੀ ਚਾਚੀਆਂ ਤਾਈਆਂ ਖਾਣ ਲੱਗਦੇ ਤੈਨੂੰ ਮੈਂ।
ਪਾ ਲਈ ਨਾ ਦਾਤੀ ਢਿੱਡ 'ਚ ਤੇ ਅੰਦਰੇ ਬਾਹਰ ਕੱਢ ਦੂੰ ਬਾਹਲਾ।
ਤੂੰ ਸਮਝਾ ਲੈ, ਮੈਂ ਤੈਨੂੰ ਦੱਸਾਂ, ਗੱਲ ਸੁਣ ਮੇਰੀ।
ਹਾਂ, ਚੁੱਪ ਕਰ। ਹਾਂ, ਜਟਵਾੜ ਕਿੰਨਾ ਚਾਂਬੜਿਆ ਕੁੱਤੇ ਨੂੰ ਨਾ ਤੂੰ ਭੌਂਕੀ।
ਤੂੰ ਬੁਲਾ, ਚੁੱਪ ਕਰ ਮੈਂ ਤੈਨੂੰ ਸਮਝ ਹੁਣ ਇਹ
ਕਰ ਤੂੰ ਕੀ ਕਰਦਾ ਵੇ ਤੂੰ? ਬਾਂਦਰ ਜਿਹਾ।
ਉਹਨਾਂ ਨੂੰ ਪੱਠੇ ਮੈਂ ਜੀ ਕਰਦਾ ਜਨਾਨੀ ਕਰਕੇ।
ਅਸੀਂ ਤਾਂ ਵੱਢਾਂਗੇ ਪੱਠੇ, ਜਾ ਕਰ ਲੈ।
ਤੂੰ ਵੱਢ ਪੱਠੇ ਯਾਰ, ਵੱਢ ਪੱਠਿਆਂ ਚ ਆ ਜਾ ਤੂੰ, ਵੱਢ ਵੱਢ ਪੱਠਿਆਂ ਚ।
ਪੱਠੇ ਵੀ ਵੱਢੇ ਆ।
ਤੇਰੀ ਸੁਣ ਗੱਲ।
ਪਿੱਛੇ ਹੋ ਕੇ
ਹਾਂ, ਇੱਥੇ ਭਈਆ ਉਹਦਾ।
ਕੀ ਹੋ ਗਿਆ?
ਨਹੀਂ ਨਹੀਂ, ਭਈਆ ਉਹਦਾ ਪੱਠੇ ਦੀ ਟਰਾਲੀ ਵੱਢ ਕੇ ਜਾਓ ਜੇ।
ਕੀ ਹੋ ਗਿਆ? ਹਾਂ, ਕਿੱਡੀ ਖਾ ਗੱਲ ਹੋ ਗਈ।
ਬੈਨਾ ਕਿ ਨਹੀਂ ਮੈਂ ਤੈਨੂੰ ਦੱਸਾਂ?
ਪੱਠੇ
ਦਾਤੀ ਪਾ ਲਓ ਰਗਾ ਚ ਬਾਹਲਾ ਮੱਛਰ।
ਮੈਂ ਤੈਨੂੰ ਦੱਸਤੀ ਗੱਲ, ਮੈਂ ਤੈਨੂੰ ਤੇਰੀ ਸ਼ਰਮ ਆਂਦਾ ਮੈਂ ਖੋਲ।
ਨਾ, ਨਾ,
ਹਾਂ।
ਧਿਆਨ।
ਚੱਲ ਕੋਈ ਨਹੀਂ, ਗਰੀਬ ਹੈ, ਕਿਉਂ ਗੱਲ ਪਈ?
ਉਹ ਨਹੀਂ ਚਾਚਾ ਜੀ, ਤੁਹਾਨੂੰ ਨਹੀਂ ਪਤਾ ਹੈਗਾ, 3 ਦਿਨ ਹੋ ਗਏ, 3 ਹਫ਼ਤੇ ਹੋ ਗਏ।
ਦੀ ਵੱਢੀ ਆ।
ਹਾਂ।
ਤਾਂ ਆਣ ਆਣ ਕੇ ਸਾਨੂੰ ਭੂਸ ਰਹੀ।
10 ਦਿਨ ਹੋ ਗਏ ਮੈਨੂੰ ਵੇਂਹਦੇ ਨੂੰ, ਰੋਜ਼ 10 ਵੱਲਾਂ ਵੱਢੀਆਂ ਪਈਆਂ ਹੁੰਦੀਆਂ ਹੈਗੀਆਂ।
ਨਹੀਂ ਬਾਈ ਜੀ, ਪੱਠੇ ਨਾ ਇੱਧਰ ਜਾਂਦੇ ਸੀ, ਸਪਰੇਅ ਛਿੜਕੀ ਪਈ ਸੀ।
ਅੱਛਾ।
ਆਵੇ ਇੱਧਰ।
ਉਹ ਤੁਹਾਨੂੰ ਨਹੀਂ ਪਤਾ ਚਾਚਾ ਜੀ, ਡਰਾਮੇ ਕਰਦੇ ਆ, ਮੈਂ ਦੱਸਾਂ ਗੱਲ ਇਹਨਾਂ ਨੂੰ।
ਉਹ ਇਹਨਾਂ ਦੀ ਗੱਲ ਸੁਣਨ ਦੇ ਕੇ
ਸਪਰੇਅ ਕਰੀ ਜਾਂਦੇ ਆ ਵੱਲਾਂ ਚ, ਸਾਨੂੰ ਤਾਂ ਉੱਗੀ ਲੱਭ ਗਈ ਤੇ ਅਸੀਂ ਇੱਥੋਂ ਵੱਢਣ ਲੱਗ ਪਏ, ਕਿੱਡੀ ਕੁ ਵੱਡੀ ਗੱਲ ਆ।
ਅੱਛਾ।
ਹੈਂ? ਚੱਲ ਕੋਈ ਮਾੜੀ ਮੋਟੀ ਆਹ ਆ ਗਈ ਹੋਣੀ ਆ ਵੱਲ।
ਆਹ ਵੱਲ ਆ ਗਈ ਜੀ।
ਗਲ ਮੈਨੂੰ ਹੱਥ ਪਾਉਂਦਾ ਕਦੋਂ ਦਾ ਗੱਲਾਂ।
ਉਹ ਚਾਚਾ ਜੀ, ਤੁਹਾਨੂੰ ਨਹੀਂ ਪਤਾ, 150-150 ਰੁਪਏ ਕਿਲੋ ਵਾਲੀ ਸਬਜ਼ੀ ਲਾਈ ਹੈ, ਆਹ ਵੱਲਾਂ ਵੱਢਤੀਆਂ ਇਹਨਾਂ ਨੇ। ਹਾਏ ਹੋਰ ਦੇਖੋ, ਆਹ ਹੋਰ ਵੱਢੀਆਂ ਪਈਆਂ ਦੇਖੋ, ਵੱਲਾਂ ਵੱਢਤੇ, ਉਧਰ ਦੇਖੋ ਕਿੰਨੀਆਂ ਵੱਲਾਂ ਵੱਢਤੀਆਂ ਇਹਨਾਂ ਨੇ, ਇੰਨੀ ਮਹਿੰਗੀ ਮਹਿੰਗੀ ਸਬਜ਼ੀ ਲਾਈ ਹੈ ਜੀ।
ਚੱਲ ਇੰਨਾ ਮਾੜਾ ਨਾ ਬੋਲ ਯਾਰ।
ਉਹ ਨਹੀਂ ਚਾਚਾ ਜੀ, ਤੁਹਾਨੂੰ ਪਤਾ ਨਹੀਂ, 10 ਦਿਨ ਹੋ ਗਏ ਮੈਂ ਇਹਨਾਂ ਨੂੰ ਸਮਝਾਉਂਦੇ ਨੂੰ, ਦੋ ਵਾਰੀ ਪਹਿਲਾਂ ਫੜ ਚੁੱਕਿਆ।
ਸਮਝਦਾ ਇਕਬਾਲ, ਗੱਲ ਸੁਣ ਮੇਰੀ, ਇਹਨਾਂ ਦੇ ਪਿਓ ਦਾਦੇ ਆਪਣੇ ਜੀ ਕੰਮ ਕਰਦੇ ਸੀ।
ਉਹ ਚਾਚਾ ਜੀ, ਉਹ ਕਿਹੜਾ ਫ੍ਰੀ ਕਰਦੇ ਸੀ?
ਇਹਨਾਂ
ਉਹ ਫ੍ਰੀ ਨਹੀਂ ਕਰਦੇ ਸੀ, ਮਾੜਾ ਮੋਟਾ ਮੁੱਲ
ਬਾਈ ਕਿਆ
ਉਹ ਨਹੀਂ ਮਾਸਟਰ ਜੀ, 1.5-1.5 ਲੱਖ ਰੁਪਏ ਸਾਲ ਦਾ ਦਿੰਦੇ ਰਹੇ ਇਹਨਾਂ ਨੂੰ।
ਉਹ ਯਾਰ।
ਉਹ ਚੱਲ।
ਠੰਡਾ ਰਹਿ ਮਾੜਾ ਜਿਹਾ।
ਉਹ ਨਹੀਂ ਚਾਚਾ ਜੀ, ਮੈਂ ਕੀ ਕਰਾਂ, ਮੈਂ ਅੱਕਿਆ ਪਿਆ ਜੀ, ਮੇਰੀਆਂ ਵੱਲਾਂ ਇੰਨੀਆਂ ਮਹਿੰਗੀਆਂ ਮਹਿੰਗੀਆਂ ਇਹਨਾਂ ਨੇ ਪੱਟਤੀਆਂ ਜੀ।
ਪਾਲਾ ਪਾਲਾ ਰਾਣੀ।
ਨਾਲੇ ਇਹਨਾਂ ਨੂੰ ਵੀ ਪਾਉਣ ਦੇਣਾ ਚਾਚਾ। ਮੇਰੀ ਸੁਣੋ ਗੱਲ ਮਾਸਟਰ ਜੀ, ਮੇਰੀ ਗੱਲ ਸੁਣੋ।
ਕੋਈ ਨਹੀਂ,
ਇੱਕ ਮਿੰਟ ਮੇਰੀ ਗੱਲ ਸੁਣੋ। ਇਹਨੂੰ ਮੈਂ ਅੱਗ ਲਾਉਂਗਾ ਇਹਨੂੰ ਸੁਕਾ ਕੇ, ਇਹਨੂੰ ਕਹ ਭਈਆ ਆਉਂਦਾ ਮੇਰਾ।
ਆ ਕੇ ਤੂੰ ਫੇਰ ਕੀ ਬਣ ਜਾਏਗਾ ਤੂੰ?
ਤੂੰ ਮੇਰਾ
ਜੱਟਾਂ ਵਾਲੀ ਗੱਲ ਨਹੀਂ ਕਰੀ ਦਿੰਦੀ।
ਮੈਂ ਤੈਨੂੰ ਕੀ ਕਹਾਂ, ਸਮਝਾ ਲਾ ਤੈਨੂੰ ਮੈਂ ਸ਼ਰਮ ਆਂਦਾ ਤੁਹਾਡੀ ਬੋਲਣ ਦੀ।
ਕੋਈ ਨਹੀਂ, ਚੱਲ ਕੋਈ ਨਹੀਂ।
ਬੁੜੀਆਂ ਮੂਹਰੇ ਵੀ ਚੱਲ ਤੂੰ ਮੇਰੇ ਥਾਂ ਟਿਕਾਣੇ ਲੱਗਦੀ ਹੈਗੀ।
ਮਾੜਾ ਜਿਹਾ ਠੰਡਾ ਹੋਇਆ, ਸਾਡੀ ਤਾਂ ਮੰਨ ਲਾ ਤੂੰ।
ਥਾਂ ਟਿਕਾਣੇ ਲੱਗਦੀ ਵੀਰੇ, ਮਾੜੀ ਮੋਟੀ ਸ਼ਰਮ ਨਾਲ ਬੋਲੀ ਦਾ ਹੁੰਦਾ।
ਸ਼ਰਮ ਨਾਲ। ਮੈਂ ਤੈਨੂੰ ਤਾਂ ਕੁਝ ਕਿਹਾ ਹੀ ਨਹੀਂ।
ਕਿਵੇਂ ਉਹਦੇ ਨਾਲ ਆ, ਐ ਨਹੀਂ ਬੋਲੀ ਦਾ, ਤੂੰ ਤਾਂ ਗਲ ਮੇਚ ਹੱਥ
ਨਹੀਂ ਬਾਈ, ਹੁਣ 25 ਕਿੱਲਿਆਂ ਦਾ ਮਾਲਕ ਆ, ਦੱਸੋ।
ਯਾਰ 25 ਕਿੱਲੇ ਤਾਂ ਐਵੇਂ ਬਣ ਗਏ? ਸਾਡੇ ਬੁੜੇ ਦੇ ਗੋਡੇ ਵਿੰਗੇ ਹੋ ਗਏ ਕਮਾਉਂਦੇ ਸਾਰੀ ਉਮਰ। ਹਾਂ।
ਖੇਤਾਂ 'ਚ ਡੁੱਬ ਡੁੱਬ ਮਰੇ ਆ।
ਡੁੱਬ ਡੁੱਬ ਮਰੇ, ਕਾਹਦੇ ਡੁੱਬ ਕੇ ਮਰ ਗਏ? ਸਾਡੇ ਖੇਤ 'ਚ ਜਿਹੜੀ ਨਹਿਰ ਚੱਲਦੀ ਸੀ।
ਸੀ ਕੰਮ
ਗੋਡੇ ਦੇ ਲਾਤੇ।
ਚੱਲ ਕੋਈ ਨਹੀਂ ਬਾਈ, ਹੋਰ ਪਤਾ ਕਿ ਇੰਨਾ ਮੰਦਾ ਚੰਗਾ ਨਾ ਬੋਲ, ਕੋਈ ਗੱਲ ਨਹੀਂ ਇਕਬਾਲ।
ਮਾੜੀ ਜੀ ਸ਼ਾਂਤੀ ਰੱਖ, ਕੁਛ ਨਹੀਂ ਹੁੰਦਾਗਾ, ਮੇਰੀ ਗੱਲ ਸੁਣ।
ਉਹ ਨਹੀਂ ਚਾਚਾ ਜੀ, ਤੁਹਾਨੂੰ ਪਤਾ ਨਹੀਂ ਕਹਾਣੀ ਦਾ ਇਹਨਾਂ ਨੇ।
ਸਾਡੀ ਤਾਂ ਮੰਨ ਲਾ ਤੂੰ, ਸਵੇਰੇ ਸਵੇਰੇ ਕਲੇਸ਼ ਮੱਥੇ ਲਾ ਲਿਆ ਆਪਾਂ ਵੀ।
ਉਹ ਚੱਲ ਕੋਈ ਨਹੀਂ ਬਾਈ।
ਚਾਚਾ ਜੀ, ਹੁਣ ਮੇਰੀ ਗੱਲ ਸੁਣ ਲਓ, ਆ ਤੁਹਾਡੇ ਕਰਕੇ।
ਇਹ ਤਾਂ ਨਹੀਂ ਮੈਂ ਛੱਡਣੇ ਕਿ ਜਿਹੜੇ
ਜਿਹੜੇ ਵੱਢ ਲਓ, ਵੱਢ ਲਓ, ਕੋਈ ਨਹੀਂ, ਹੋਰ ਮੈਂ ਕੋਈ ਨਹੀਂ।
ਚਾਚਾ ਜੀ, ਕਿਉਂ ਤੁਸੀਂ ਸ਼ਹਿ ਦੇਈ ਜਾਂਦੇ ਫਿਰ? ਮੇਰੀ ਗੱਲ ਸੁਣ ਲਓ।
ਓ ਯਾਰ, ਮੇਰੀ ਇੱਕ ਗੱਲ ਸੁਣ ਇਕਬਾਲ। ਭੋਲੇ, ਅੱਗੇ ਵੀ ਆਣੇ ਹੁੰਦੇ ਇੱਥੇ ਤੁਸੀਂ?
ਨਹੀਂ ਬਾਈ।
ਬਾਈ, ਮੈਂ ਦੋ ਵਾਰੀ ਇਹਨਾਂ ਨੂੰ, ਚਾਚਾ ਜੀ, ਮੈਂ ਪਹਿਲਾਂ ਚ ਵੇਖ ਚੁੱਕਿਆ।
ਹਾਂ।
15 ਦਿਨ ਪਹਿਲਾਂ ਜ਼ਰੂਰ ਆਏ ਸੀ ਬਾਈ।
ਹਾਂ।
ਉਹਦੇ ਨੇ ਕਹਿਤਾ ਸੀ ਬਾਈ ਨੇ, ਅਸੀਂ ਕਿਹਾ ਚਲ ਠੀਕ ਆ। ਹੁਣ ਅੱਜ ਬਾਈ ਜਦੋਂ ਇੱਥੇ ਸਮੈਲ ਆਈ ਜਾਂਦੀ ਸੀ ਸਪਰੇਅ ਦੀ ਹਾਂਜੀ ਬਾਈ।
ਚੜੀ ਜਾਂਦੀ ਸੀ ਬਹੁਤ। ਬਹੁਤ ਮਾੜੀ।
ਇਸ ਤੋਂ ਬਾਅਦ ਅਸੀਂ ਤੰਗੋ ਕਰ ਲਿਆ ਸੀ, ਇਹ ਆਂਦੇ ਕਿ ਚੱਲ ਆਪਾਂ ਇੱਥੇ ਕਰ ਲੈਂਦੇ
ਵੱਡੇ ਆ ਬਚਾ ਬਚਾ ਕੇ ਵੱਲਾ।
ਅੱਛਾ, ਉਹ ਐਵੇਂ ਵੱਢੀ ਗਈ ਵੱਲ ਜਿਹੜੀ ਟੁੱਟੀ ਜੀ।
ਫਾਰਮ ਤੇ ਕਰਾਉਂਦੇ।
ਚੱਲ ਤੂੰ ਰਾਣੀ ਇੱਧਰ ਆ ਜਾ ਮਾੜਾ ਜਾਓ ਨਾ, ਐਵੇਂ ਸਪੋਲੀਆ ਸਪਾਲੀਆ ਨਾ ਹੋਵੇ ਵਿੱਚ ਕੋਈ, ਬਾਅਦ ਚ ਵੱਢ ਲਿਓ, ਕੋਈ ਨਹੀਂ, ਧਿਆਨ ਨਾਲ ਵੇਖ ਕੇ। ਯਾਰ ਮੇਰੀ ਗੱਲ ਸੁਣ ਇਕਬਾਲ।
ਉਹ ਨਹੀਂ ਚਾਚਾ ਜੀ, ਮੈਨੂੰ ਨਾ ਮੈਂ ਇਹਨਾਂ ਨੂੰ ਦੋ ਤਿੰਨ ਵਾਰੀ ਪਹਿਲਾਂ ਸਮਝਾ ਚੁੱਕਿਆ ਵੀ ਨਾ ਵੱਢਿਆ ਕਰੋ, ਇੱਥੇ ਵੱਲਾਂ ਬੀਜੀਆਂ ਮਹਿੰਗੇ ਮਹਿੰਗੇ ਭਾਅ ਦੀਆਂ।
ਹਾਂ
ਉਹ ਬਾਗ ਦਾ 3000 ਵਾਰੀ ਉਜਾੜਾ ਹੋਤਾ, ਕਿਹਨੂੰ ਕਹੀਏ ਦੱਸੋ ਜੀ?
ਡਾਕਟਰ ਸਾਹਿਬ, ਇਹਨੂੰ ਠੰਡੇ
ਚੱਲ ਭਰਾਵਾ, ਤੇਰੇ ਤਾਂ ਵੱਲਾਂ ਦੀ ਕੀਮਤ ਹੋ ਗਈ ਆ।
ਇਹ ਗੱਲ ਹੁਣ ਜਦੋਂ ਅਸਲ ਉਹਦਾ ਪਾਰਾ ਚੜਿਆ ਪਿਆ, ਕੀ ਅਸਲ ਨਾਲ ਪਤਾ ਕੀ ਹੈ?
ਗੱਲ ਤਾਂ ਸੁਣ ਲੈ ਸਾਡੀ।
ਮਾਸਟਰ ਜੀ, ਮਹਿੰਗੇ ਮਹਿੰਗੇ ਭਾਅ ਦੇ ਕਿਲੋ ਸਾਡੇ ਕਿ ਬਲੂਤ ਲੱਗੇ ਸੀ ਸਾਰੇ ਜੀ।
ਉਹ ਬਾਈ ਅਸੀਂ ਤਾਂ ਨਹੀਂ ਲੈ ਕੇ ਗਏ
ਤਿੰਨ ਵਾਰੀ ਉਜਾੜਾ ਹੋ ਗਿਆ ਜੀ।
ਉਹਨੇ ਉਹਦਾ
ਉਹ ਵੀ ਗਰੀਬ ਬੰਦੇ ਆ ਯਾਰ, ਜੇ ਵੱਢ
ਹਾਂ, ਬਾਈ, ਅਸੀਂ ਦਿਹਾੜੀ ਬੰਦੇ ਆ।
ਜੇ ਜਵਾਕਾਂ ਵਾਸਤੇ ਚਾਰ ਅਮਰੂਦ ਲੈ ਵੀ ਗਏ ਨਾ ਕੋਈ
ਉਹ ਚਾਚਾ ਜੀ, ਅੱਜ ਇਹ ਬੜੇ ਫਿਰਦੇ ਆ, ਇਹਨਾਂ ਨੂੰ ਵੇਖ ਕੇ ਕੱਲ ਨੂੰ ਕੋਈ ਬਾਗ ਚ ਵੜੂਗਾ।
ਯਾਰ ਇਕਬਾਲ, ਮੇਰੀ ਗੱਲ ਸੁਣ, ਆਪਣੇ ਪਿਓ ਦਾਦੇ ਸੀ, ਬਾਬੇ ਦਾਦੇ ਸੀਗੇ, ਉਹ ਕੀ ਜਦੋਂ ਬੀਜਦੇ ਸੀ ਨਾ ਅਨਾਜ ਉਹ, ਤੇ ਉਹ ਕਹਿੰਦੇ ਸੀਗੇ ਗਰੀਬ ਗੁਰਬੇ ਦੇ ਭਾਗੀ, ਚਿੜੀ ਜਨੌਰ ਦੇ ਭਾਗੀ, ਸਾਧੂ ਸੰਤ ਦੇ ਭਾਗੀ, ਰਾਹੀ ਪੰਧੀ ਦੇ ਭਾਗੀ, ਸਾਰਿਆਂ ਨੂੰ ਗਿਣ ਕੇ ਫੇਰ ਕਿਤੇ ਜਾ ਕੇ ਬੀ ਪਾਉਂਦੇ ਹੁੰਦੇ ਸੀ ਵਾਹਣ ਦੇ ਵਿੱਚ। ਹੁਣ ਆਪਣੇ ਜੇ ਇਹਨਾਂ ਦੀਆਂ ਪੀੜ੍ਹੀਆਂ ਆਪਣੇ ਨਾਲ ਖਪਦੀਆਂ ਰਹੀਆਂ ਨਾ, ਉਦੋਂ ਤੈਨੂੰ ਪਤਾ ਨਹੀਂ ਕੀ ਹੁੰਦਾ ਸੀ ਹਨਾ। ਤੂੰ ਤਾਂ ਛੋਟਾ, ਸਾਡੇ ਨਾਲੋਂ ਬਹੁਤ ਛੋਟਾ। ਮੇਰੀ ਗੱਲ ਸੁਣ ਵੀ ਹੁਣ ਇਹਨਾਂ ਨੇ ਦੱਸ ਕਿੱਥੇ ਜਾਣਾ ਹੈ? ਗਾਈਆਂ ਤੁਹਾਡੇ ਕੋਲ ਤੋਂ?
ਉਹ ਗਾਂ
ਉਹ ਚਾਚਾ ਜੀ, ਮੈਂ ਇਹਨਾਂ ਨੂੰ ਕਿਹਾ ਭਈਆ ਆਉਂਦਾ, ਟਰਾਲੀ ਪੱਠੇ ਦੇ ਨਾਲੇ ਵੜਾ ਦਿਓ, ਨਾ ਲੈ ਜਾਓ।
ਚੱਲ ਕੋਈ ਨਹੀਂ।
ਕੰਮ ਤਾਂ ਕਰਨਾ ਨਹੀਂ ਇਹਨਾਂ ਨੇ, ਫਰੀ ਭਾਲਦੇ ਸਾਰਾ ਕੁਝ।
ਬਾਲ ਗਰੀਬ ਮਾਰ ਨਹੀਂ ਕਰੀ ਕੋਈ ਗੱਲ ਐ ਨਹੀਂ ਕਰੀਦਾ ਹੁੰਦਾ।
ਮੇਰੀ ਗੱਲ ਮੇਰੀ ਗੱਲ ਜਦੋਂ ਇਹਨਾਂ ਦੇ ਬਾਬੇ ਦਾਦੇ ਆਪਣੇ ਨਾਲ ਕੰਮ ਕਰਦੇ ਸੀ ਨਾ, ਸਾਡੇ ਬਜ਼ੁਰਗਾਂ ਨਾਲ ਵੀ, ਤੁਹਾਡੇ ਬਜ਼ੁਰਗਾਂ ਨਾਲ ਵੀ, ਤੇ ਉਦੋਂ ਇਹ ਹੁੰਦਾ ਸੀ ਪੱਕਾ ਦੁੱਧ ਪਾਈਆ ਜਾਂ ਅੱਧਾ ਕਿਲੋ ਲੱਗਿਆ ਹੁੰਦਾ ਸੀਗਾ, ਬਿਨਾਂ ਇਹਦੀ ਤਨਖਾਹ ਤੋਂ, ਬਿਨਾਂ ਸੀਰ ਤੋਂ, ਬਿਨਾਂ ਪਾਲੀ ਦਾ ਜੋ ਹੈਗਾ ਮਿਹਨਤ ਸੀ ਉਦੋਂ ਤੋਂ ਬਿਨਾਂ, ਠੀਕ ਹੈ। ਖੰਘ
ਅਸੀਂ ਤਾਂ ਕਮਲੇ ਹੋਏ ਫਿਰਦੇ ਆ ਜੀ ਇੱਥੇ ਵਾਹਣ ਦੇ ਵਿੱਚ, ਆਹ ਮਿੱਟੀ ਨਾਲ ਮਿੱਟੀ ਹੋਏ ਫਿਰਦੇ ਆ।
ਜੇ ਘਰੇ ਜੇ ਘਰੇ ਚੰਗੀ ਰੋਟੀ ਬਣਦੀ ਸੀ ਤਾਂ ਉਹ ਆਖਿਆ ਜਾਂਦਾ ਸੀ ਕਾਮੇ ਨੂੰ ਵੀ ਚੱਲ ਯਾਰ ਪਰਿਵਾਰ, ਮਾਸਟਰ ਜੀ ਹੁੰਦਾ ਸੀ ਨਾ,
ਇੰਨੀਆਂ ਮਹਿੰਗੀਆਂ ਵੱਲਾਂ ਲਾਈਆਂ।
ਬਿਲਕੁਲ, ਬਿਲਕੁਲ ਜੀ।
ਆਪਣੇ ਨਿੱਕੇ ਨਿੱਕੇ ਵੇਂਹਦੇ ਵੀ ਯਾਰ ਖੀਰ ਬਣੀ ਆ, ਲੈ ਜਾ ਪਰਿਵਾਰ ਵਾਸਤੇ। ਯਾਰ ਜੇ ਪੱਠਿਆਂ ਦੀ ਥੱਬੀ ਵੱਢ ਲਈ ਨਾ, ਇਹ ਸਾਂਝਾ ਅਸਲ ਦੇ ਵਿੱਚ ਨਾ ਪਤਾ ਮਾਸਟਰ ਜੀ
ਫਿਰ ਕੋਈ ਵਿਆਹ ਸ਼ਾਦੀ ਆ ਜਾਂਦਾ ਸੀ ਭਰਾ। ਇਹ ਵੇਖੋ ਵੀ ਆਪਾਂ ਉਦੋਂ ਮਤਲਬ ਕੱਢਦੇ ਸੀ ਇਹਨਾਂ ਬਾਅਦ।
ਹਾਂ ਬਿਲਕੁਲ ਕੱਢਦੇ ਸੀ। ਯਾਰ ਭੋਲੇ, ਗੱਲ ਸੁਣ ਮੇਰੀ, ਆ ਵੱਲਾਂ ਚ ਕਾਹਨੂੰ ਵੱਢੀ ਜਾਂਦੇ ਤੁਸੀਂ? ਉਹ ਝੋਨੇ ਝਾਨੇ ਵੱਢ।
ਪਾਸੇ ਪਾਸੇ ਦਊਗੀਆਂ ਮੋਟੀਆਂ ਸੀ ਆ, ਅਸੀਂ ਵੱਢਣ ਬਹਿ ਗਏ।
ਬਾਈ।
ਅੱਛਾ।
ਉਹ ਜਿਹੜਾ ਗਰੀਬ ਦੀਆਂ ਦੋ ਗਾਵਾਂ ਉਹ ਮਰ ਜਾਣਗੀਆਂ।
ਦੋ ਦਿਨ ਹੋ ਗਏ ਮੈਂ ਵੇਖਦੇ ਵੱਲਾਂ ਵੱਢੀਆਂ ਪਈਆਂ ਹੁੰਦੀਆਂ, ਵੱਲਾਂ ਵੱਢੀਆਂ ਪਈਆਂ ਹੁੰਦੀਆਂ। ਦੋ ਦਿਨਾਂ ਤੋਂ ਬਾਗ ਦਾ ਉਜਾੜਾ ਹੋਇਆ ਵਾ। ਜਿਹੜੇ ਬੂਟੇ ਮੈਂ ਰਾਤ ਨੂੰ ਵੇਖ ਕੇ ਨਾ ਸ਼ਾਮ ਨੂੰ ਤੇ ਸਵੇਰ ਨੂੰ ਖਾਲੀ ਹੁੰਦੇ ਆ।
ਨਹੀਂ ਹੋ ਸਕਦਾ ਬਾਗ ਦਾ ਜਿਹੜਾ ਇਹਨਾਂ ਨੇ ਨਾ ਕੀਤਾ ਹੋਵੇ।
ਉਹ ਨਹੀਂ ਮਾਸਟਰ ਜੀ, ਮੈਂ ਤੁਹਾਡੀ ਗੱਲ ਮੰਨਦਾ, ਨਹੀਂ ਕੀਤਾ ਇਹਨਾਂ ਨੇ, ਪਰ ਇਹਨਾਂ ਨੂੰ ਵੇਖ ਕੇ ਕੋਈ ਹੋਰ ਵੜੂ।
ਉਹਨੇ ਉਹ ਤਾਂ ਠੀਕ ਹੈ, ਭੋਲੇ, ਮਾੜਾ ਜਿਹਾ ਤੁਸੀਂ ਵੀ ਦੱਸ ਕੇ ਆ ਜਾਂਦੇ ਯਾਰ, ਹਨਾ, ਕੋਈ ਫਰਕ ਨਹੀਂ।
ਬਾਈ ਕੋਈ ਨਹੀਂ ਸੀ, ਇਹਦਾ ਮੁੰਡਾ ਬੈਠਾ
ਭਰਾਵਾ, ਇਹਨਾਂ ਦੀਆਂ ਵੱਟਾਂ ਤੇ ਹੀ ਅਸੀਂ ਵੀ ਘਾਹ ਖੋਤਣੇ ਆ। ਸਾਡੇ ਸਾਨੂੰ ਰੱਬ ਨੇ ਓਰੇ ਦਿੱਤੇ ਹੁੰਦੇ ਤੇ ਅਸੀਂ ਵੀ ਨਾ ਵੜਦੇ ਇਹਨਾਂ ਦੇ ਖੇਤ 'ਚ।
ਅਸੀਂ ਪੁੱਛ ਕੇ ਵੜੇ, ਇਹਦਾ ਮੁੰਡਾ ਬੈਠਾ ਸੀ ਉੱਥੇ, ਉਹਦਾ ਬਾਈ ਯਾਰ ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਸਾਡੇ ਬੁੜੇ ਦਾ ਇਹੋ ਜਿਹਾ ਹੀ ਆਂਦਾ ਸੁਭਾਅ, ਧਿਆਨ ਨਾਲ
ਯਾਰ। ਉਹਨੂੰ ਕੀ ਕਹਿਣਾ ਯਾਰ, ਉਹਦਾ ਜੋ ਜਵਾਕ ਹੈਗਾ, ਉਹਨੂੰ ਢੇਲੇ ਦੀ ਅਕਲ ਨਹੀਂ ਹੈਗੀ।
ਚੱਲ ਕੋਈ ਨਹੀਂ, ਠੰਡਾ ਹੋ ਜਾ, ਬੀਪੀ ਕਿਉਂ
ਮੁੰਡੇ ਨੂੰ ਪੁੱਛਿਆ, ਮੁੰਡੇ ਨੂੰ, ਮੁੰਡੇ ਦਾ ਕੱਲ ਨੂੰ ਹੋਰ ਕੋਈ ਕਹਿ ਦੂਗਾ, ਮੁੰਡੇ ਦਾ ਕੱਲ ਨੂੰ ਕਿੱਲਾ ਵਾਹ ਲਓ।
ਐ ਕੌਣ ਕਿੱਲੇ ਦਿੰਦਾ ਵੀਰੇ, ਤੂੰ ਕਮਲਾ?
ਨਾ ਵਾਹ ਲਓ।
ਤੂੰ
ਹੋ ਗਈ ਮੇਰੀ ਗੱਲ।
ਮੁੰਡੇ ਨੇ
ਪੱਠੇ ਵੱਢਣ ਦਿੰਦਾ ਨਹੀਂ, ਤੂੰ ਸਾਨੂੰ ਕਿੱਲੇ ਦੇ ਦੇਂਗਾ।
ਚੁੱਪ ਕਰ।
ਮੈਂ ਤਾਂ ਤੁਹਾਨੂੰ ਦੱਸਦਾ ਹੋਰ ਆ।
ਰਾਣੀ, ਚੁੱਪ ਕਰ ਤੂੰ।
ਐਵੇਂ ਤੁਸੀਂ ਕਲੇਸ਼ ਮੁੜ ਕੇ ਜੁੰਡੋ ਜੁੰਡੀ ਹੋਗੇ, ਫਿਰ ਫਾਇਦਾ ਉਸ ਗੱਲ ਦਾ? ਪਟਵਾਰੀ ਸਾਹਿਬ ਨੂੰ ਕਰ ਲਈ ਗੱਲ ਤੁਸੀਂ?
ਬਸ ਸਾਡੇ ਕੋਲ ਆਪਾਂ ਇੱਥੇ
ਕੋਈ ਜਿਵੇਂ ਚਾਚਾ ਜੀ।
ਕੋਈ ਯਾਰ ਨਾਲ 1.5 ਕਿੱਲਾ ਯਾਰ ਲੈਂਦੇ ਸੀਗੇ ਮੈਂ ਤੇ ਮਾਸਟਰ ਜੀ।
ਆ ਮਗਰ ਵਾਲੀ।
ਉਹ ਵੀ ਪਾ ਲਗੇ।
ਆਹ ਠੀਕ ਹੈ, ਲੈ ਲਈ ਤੁਸੀਂ?
ਨਹੀਂ ਨਹੀਂ, ਅਜੇ ਵੇਖਣ ਲੱਗੇ।
ਬਸ ਚੱਲੇ।
ਲੈ ਲਓ ਫਿਰ, ਪੈਲੀ ਵਧੀਆ ਜੀ।
ਉਧਰ ਹੀ ਗੇੜਾ ਮਾਰਨ ਚੱਲੇ ਸੀਗੇ।
ਲੈ ਲਓ, ਪੈਲੀ ਵਧੀਆ, ਮੋਗੇ ਦਾ ਖਾਣਾ ਖਾਣਾ ਮੋਗੇ ਲੱਗਦਾ।
ਕਲੇਸ਼
ਬਸ ਆ ਪੱਠੇ ਦੇ ਢੇਰੀ ਕਰਦੇ, ਲੈ ਕੇ ਨਹੀਂ ਜਾਣੇ।
ਨਹੀਂ, ਢੇਰੀ ਕੋਈ ਨਹੀਂ, ਕੋਈ ਨਹੀਂ।
ਲੈ ਕੇ ਚੱਲਾਂਗੇ। ਉਧਰ ਥੱਬੀ ਪਾਈ ਇਹਨਾਂ ਨੇ, ਉਹ ਚੱਕ ਕੇ ਪਾਉ।
ਕਰਨਾ।
ਭੋਲੇ, ਰਾਣੀ ਉਰੇ ਆ।
ਬਰਾੜ ਸਾਹਿਬ, ਇਹਨੂੰ ਠੰਡਾ ਕਰੋ।
ਠੰਡਾ ਤਾਂ ਕਰਦੇ ਆ।
ਮੋਟਾ ਕੋਈ ਗੱਲ
ਰਾਣੀ, ਗੱਲ ਸੁਣ ਉਰੇ, ਉਰੇ ਆ ਤੂੰ, ਨਾ ਤੂੰ ਵੀ ਨਾ ਗੁੱਸਾ ਕਰ, ਮੇਰੀ ਗੱਲ ਸੁਣ ਭੋਲੇ। ਯਾਰ ਤੁਹਾਡੇ 'ਚ ਵੀ ਨਾ ਨਵੀਂ ਪੀੜ੍ਹੀ ਦੇ ਵਿੱਚ, ਤੂੰ ਵੀ ਉਸੇ ਉਮਰ ਦਾ ਆ ਗਿਆ, ਇਹ ਵੀ ਇਸੇ ਉਮਰ ਦਾ, ਤੁਹਾਡੇ 'ਚ ਨਾ ਪਤਾ ਨਹੀਂ ਕਿਉਂ ਗਰਮੀ ਇੰਨੀ ਵੱਧ ਗਈ। ਜਿਹੜੇ ਤੁਹਾਡੇ ਪਿਓ ਦਾਦੇ ਸੀ, ਤੈਨੂੰ ਪਤਾ ਨਾ?
ਬਾਈ ਮੈਂ ਇਹ ਦੱਸ ਕੜਿਆ ਫਿਰ ਮੈਂ ਕੀ ਕਰਾਂ, ਫ੍ਰੀ ਕਰਦੇ ਸੀ?
ਨਹੀਂ ਨਹੀਂ, ਫ੍ਰੀ ਨਹੀਂ, ਨਹੀਂ, ਮੇਰੀ ਗੱਲ ਸੁਣ ਮਾਸਟਰ ਜੀ, ਜਿਹੜੀਆਂ ਪਹਿਲਾਂ ਆਪਾਂ ਨਿੱਕੇ ਹੁੰਦੇ ਵੇਂਹਦੇ ਰਹੇ ਆ, ਆਪਣੇ ਪਿਓ ਦਾਦਿਆਂ ਦੀਆਂ, ਬਾਬਿਆਂ ਦੀਆਂ ਸਾਂਝਾਂ ਜਿਹੜੀਆਂ ਸੀਗੀਆਂ, ਇਹਨਾਂ ਪਰਿਵਾਰਾਂ ਨਾਲ ਹੀ ਸੀ ਨਾ।
ਵੀਰੇ, ਹੁਣ ਇਹ ਲਿਹਾਜ਼ਾਂ ਨਹੀਂ ਮੰਨਦੇ।
ਇਹਨਾਂ ਪਰਿਵਾਰਾਂ ਬਿਨਾਂ ਆਪਣੀ ਗਤੀ ਨਹੀਂ ਜੀ।
ਰਾਣੀ, ਵੀ ਸਾਰਾ ਸਾਰਾ ਖੇਤ ਬੰਨੇ ਦਾ ਜਿੰਨਾ ਜੁੰਮਾ ਹੈ ਨਾ, ਸਾਰਾ ਤੁਹਾਡੇ ਘਰਾਂ ਤੇ ਹੀ ਹੁੰਦਾ ਸੀ। ਸਾਡੇ ਤਾਂ ਬਜ਼ੁਰਗ ਕਦੇ ਆ ਗਏ, ਕਦੇ ਨਾ ਆ ਗਏ, ਕਦੇ ਵਿਆਹ ਗਏ, ਕਦੇ ਸ਼ਾਦੀ, ਕਦੇ ਰਿਸ਼ਤੇਦਾਰੀ ਗਏ, ਤਾਂ ਤੁਹਾਡੇ ਤੇ ਹੁੰਦੇ ਸਾਰਾ ਕੁਝ।
ਬਿਲਕੁਲ।
ਗੱਲ ਸੁਣ।
ਇਹਨਾਂ ਦੇ ਪਰਿਵਾਰਾਂ ਬਿਨਾਂ ਆਪਣੀ ਗਤੀ ਨਹੀਂ ਸੀਗੀ।
ਗਤੀ ਨਹੀਂ ਸੀ।
ਹਾਂ।
ਹੁਣ ਪਹਿਲਾਂ ਤਾਂ ਇੱਕ ਦੇਖੋ ਵੀ ਇਹ ਤਾਂ ਆਪਾਂ ਇਹਨਾਂ ਨੂੰ ਕਹਿਣ ਲੱਗ ਪਏ ਵੀ ਇਹ ਜਿਹੜੇ ਹੈਗੇ ਆ ਲਗੌੜਾਂ, ਇਹ ਸਾਡੇ ਵਾਹਣ ਪੈਲੀਆਂ 'ਚ ਵੜਦੀਆਂ, ਸਾਡੇ ਖੇਤਾਂ 'ਚ, ਸਾਡੇ ਝੋਨੇ।
ਚਾਚਾ ਜੀ, ਮੈਂ ਇਹਨਾਂ ਦੇ ਘਰੇ ਤਿੰਨ ਵਾਰੀ ਜਾ ਕੇ ਆਇਆ।
ਇਕਬਾਲ।
ਮੈਂ ਕਿਹਾ ਮੇਰੇ ਨਾਲ ਕੰਮ ਕਰ ਸਾਲ ਭਰ।
ਹਾਂ।
ਤੇ ਮੈਨੂੰ ਭਈਏ ਰੱਖਣ ਦੀ ਕੀ ਲੋੜ ਸੀ? ਇਹਨੇ ਮੈਨੂੰ ਤੋੜ ਕੇ ਜਵਾਬ ਦਿੱਤਾ।
ਆਹੀ ਤਾਂ ਗੱਲ ਮੈਂ ਕਹਿਣ ਲੱਗਿਆ ਸੀ ਵੀ ਜਿਹੜਾ ਆਹ ਹੋਣ ਵਾਲੀ ਪੀੜ੍ਹੀ ਨੇ ਜਿਹੜਾ ਆਹ ਗੈਪ ਵਧਾ ਲਿਆ ਨਾ।
ਗੈਪ ਵਧਾ ਲਿਆ ਜੀ, ਮਨਾਂ 'ਚ ਫਰਕ ਪੈ ਗਿਆ ਜੀ ਇਹਨਾਂ ਦੇ।
ਮਨਾਂ 'ਚ ਫਰਕ ਪੈ ਗਿਆ।
ਉਸੇ ਕਰਕੇ ਜਿਹੜਾ ਇਹ ਇੱਕ ਦੂਜੇ ਨੂੰ ਬੋਲੀ ਜਾਂਦੇ ਆ।
ਇਹ ਬੋਲੀ ਜਾਂਦੇ ਆ।
ਹਾਂ।
ਉਹ ਜਿਹੜੇ ਦੂਜੇ ਆ ਪ੍ਰਵਾਸੀ, ਉਹ ਆ ਕੇ ਤੁਹਾਡੀ ਥਾਂ ਤੇ ਕੰਮ ਕਰੀ ਜਾਂਦੇ ਆ, ਉਹ ਇਹ ਮਜਬੂਰੀ ਬਣ ਜਾਂਦੀ ਆ।
ਬਾਈ, ਮੇਰੀ ਢੂਈ ਦੀ ਹੈਗਾ ਨੁਕਸ ਆ, ਮੈਂ ਨਹੀਂ ਲੱਗ ਸਕਦਾ, ਮੈਂ ਤਾਂ ਜਵਾਬ ਦਿੱਤਾ।
ਨਹੀਂ, ਲੱਗਣ ਦੀ ਗੱਲ ਨਹੀਂ।
ਇਹ ਬੋਲੇ ਬਾ ਫਰਕ ਇਹ ਤੇਰੇ ਗਲ ਨਹੀਂ ਪੈਂਦਾ ਸੀ, ਇਹ ਕੀ ਦੋ ਜਿਹੜੇ ਫੰਡਾਂ ਨਾਲ ਫਰਕ ਪੈਂਦਾ ਹੈ, ਪਰ ਇਹ ਗੱਲ ਕੀ ਹੋਈ ਆ, ਤੁਸੀਂ ਇਹਨਾਂ ਨੂੰ ਜਵਾਬ ਦਿੱਤਾ, ਇਹ ਤੁਹਾਡੀ ਆਪਦੀ ਮਜਬੂਰੀ ਸੀ।
ਇਹਨੂੰ ਮੈਂ ਨਾਲ ਲਿਆ ਬਾਈ। ਬਾਈ, ਫਿਰ ਮੈਂ
ਤੋਂ ਕਲੇਸ਼ ਵਧਾ ਲਿਆ, ਮੈਂ ਕਹਿੰਦਾ ਵੀ ਉਹਦਾ ਢੂਹੀ ਦੁਖਦੀ ਆ ਹੁਣ ਮੇਰੀ, ਵਿਚਾਰਾ ਕਹਿੰਦਾ।
ਚਾਚਾ ਜੀ, ਮੇਰੇ ਕੋਲ ਜਦੋਂ ਝੋਨੇ ਦਾ ਸੀਜ਼ਨ ਹੋਵੇ ਜਾਂ ਕਣਕ ਦਾ ਸੀਜ਼ਨ ਹੋਵੇ, ਮੈਂ ਇਹਦੇ ਕੋਲ ਜਾਂਦਾ ਤੇ ਮੈਨੂੰ ਦੇ ਦੂ ਜਵਾਬ, ਤੇ ਦਾਣਾ ਮੰਡੀ 'ਚ ਉੱਥੇ ਸੇਠਾਂ ਕੋਲ ਜਾ ਕੇ ਕੰਮ ਕਰਦਾ ਹੋਵੇ ਲੇਬਰ ਦਾ।
ਹਾਂ। ਹਾਂ।
ਮੇਰੀ ਸੁਣੋ ਜੀ ਗੱਲ, ਉੱਥੇ 800-900 ਬਣਦਾ ਜੀ। ਹਾਂ। ਹੈਂ, ਇੱਥੇ 500 ਹੁੰਦਾ ਜੀ। ਹਾਂ। ਤੇ ਹੁਣ ਮੈਂ ਵੀ ਜਵਾਕ ਪਾਲਣੇ ਆ ਜੀ, ਦੱਸੋ।
ਤੇ ਪੱਠੇ ਫਿਰ ਸੇਠਾਂ ਤੋਂ ਵੱਢ ਲੈ ਜਾ ਕੇ ਯਾਰ।
ਕਾਹਨੂੰ ਯਾਰ।
ਪੱਠੇ ਸਾਡੇ ਵੱਢ ਲੈ ਜਾ ਕੇ।
ਇਕਬਾਲ, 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 ਠੰਡਾ ਹੋ ਜਾ ਯਾਰ।
ਹਾਂ, ਪੱਠੇ ਜਾ ਵੱਢ ਲੈ ਸੇਠਾਂ ਦੇ ਵਿੱਚ ਵਿੱਚ ਚਵਾਰਾਂ ਦੇ ਪੱਠੇ।
ਮੈਂ ਪਵਾ ਕੇ ਜਾਂਦਾ ਇਹਨਾਂ ਨਾਲ।
ਭਰਾਵਾ, ਜਦੋਂ ਕੋਈ ਦਿਹਾੜੀ ਆਈ ਲੱਗਦੀ, ਦਿਹਾੜੀ ਇਹਦੇ ਆਉਂਦੇ ਆ।
ਹਾਂ, ਫਿਰ ਦਿਹਾੜੀ ਦੇ ਨਹੀਂ।
ਇਹਨੂੰ ਤਾਂ ਬੋਲਣ ਦਾ ਨਹੀਂ ਪਤਾਗਾ ਵੀ ਉਹ ਗੱਲ ਵੀ ਸਾਡੇ ਪਿੰਡ ਦੇ ਆ। ਐ ਵੀ ਕਦੇ ਅਗਲਾ ਨੇਰੇ ਸਵੇਰੇ ਬੰਦਾ ਆਖੇ ਲੱਗ ਹੀ ਜਾਂਦਾ। ਹੁਣ ਵੀਰ ਜੀ ਇਹਦੇ ਮਣਕੇ ਹਿੱਲੇ ਆ।
ਨਹੀਂ ਰਾਣੀ, ਤੁਹਾਡੇ ਵੀ ਨਾ ਮਤਲਬ ਘਰਾਂ ਦੇ ਵਿੱਚੋਂ ਮੈਂ ਕਈ ਮੁੰਡਿਆਂ ਤੋਂ, ਤੁਹਾਡੀ ਉਮਰ ਦਿਆਂ ਤੋਂ ਸੁਣਿਆ ਹੈ ਭੋਲੇ, ਵੀ ਉਹ ਕਹਿ ਦਿੰਦੇ ਵੀ ਅਸੀਂ ਭੁੱਖੇ ਮਰ ਜਾਂਗੇ, ਜਟਵੈੜਾਂ ਨਾਲ ਕੰਮ ਨਹੀਂ ਕਰਨਾ, ਜਟਵੈੜਾਂ ਦੇ ਨਹੀਂ ਜਾਣਾ।
ਬਾਈ, ਜਦੋਂ ਐ ਬੋਲਦੇ, ਮੂੰਹ ਨਹੀਂ ਬੋਲਦੇ।
ਵੀਰੇ, ਬੋਲਣ
ਮੈਂ ਕਹਿ ਰਿਹਾ, ਹੁਣ ਗੱਲ ਸੁਣ, ਮੈਂ ਸੁਣੀ, ਮੈਂ ਤੇ ਮਾਸਟਰ ਜੀ ਉਹ ਤੋਂ ਸੁਣ ਕੇ ਆਏ ਆ। ਇਹ ਆਖੀ ਲਗੌੜੇ ਇੱਥੇ ਕਿਵੇਂ ਬਣੇ ਹੋਏ ਯਾਰ ਤੁਸੀਂ? ਆਪਾਂ ਵੀ ਇਹ ਸ਼ਬਦ ਨਾ ਵਰਤਿਆ ਕਰੀਏ ਮਾਸਟਰ ਜੀ।
ਤੁਹਾਡੀ ਦੋਨਾਂ ਦੀ ਸ਼ਬਦਾਵਲੀ ਠੀਕ ਹੋਣੀ ਚਾਹੀਦੀ ਹੈ ਪਹਿਲੀ ਗੱਲ ਤਾਂ। ਤੁਹਾਡੇ ਮਨਾਂ 'ਚ ਫਰਕ ਹੀ ਇਹਨਾਂ ਚੀਜ਼ਾਂ ਨੇ ਪਾਇਆ।
ਇਹਨਾਂ ਚੀਜ਼ਾਂ ਨੇ ਪਾਇਆ।
ਹੁਣ ਬਈਏ ਹੋਰ ਕਾਹਤੋਂ ਇੱਥੇ ਕਾਮਯਾਬ ਹੋਈ ਜਾਂਦੇ ਆ?
ਸਹੀ ਹੈ।
ਕਾਹਤੋਂ ਕਾਮਯਾਬ ਹੋਈ ਜਾਂਦੇ ਬਈਏ? ਮੇਰੀ ਗੱਲ ਸੁਣ, ਹੁਣ ਭਈਆ ਆਉਂਦਾ ਇੱਕ ਛੋਟੇ ਛੋਟੇ ਕੰਮ ਕਰਕੇ, ਛੋਟੇ ਛੋਟੇ ਕੰਮ ਕਰਕੇ, ਉਹ ਸੰਗਦਾ ਨਹੀਂ ਕਿਸੇ ਕੰਮ ਕਰਨ ਤੋਂ। ਪਰ ਤੁਸੀਂ ਫੇਰ ਵੀ ਕਦੇ ਨਾ ਕਦੇ ਇਹਨਾਂ ਨੂੰ ਜਵਾਬ ਦੇ ਦਿੰਦੇ ਆ, ਇਹ ਤੁਹਾਨੂੰ ਪੁੱਠਾ ਬੋਲਦੇ ਆ। ਉਹ ਕਰਦੇ ਆ ਕੰਮ ਨਾਲ ਦੀ ਨਾਲ। ਬਰਾੜ ਸਾਹਿਬ, ਉਹ ਇੱਥੇ ਆਪਣੇ ਜ਼ਮੀਨਾਂ ਲਈ ਜਾਂਦੇ ਆ ਜੀ।
ਆ ਬਸ ਉਹੀ ਕੱਲੀਆਂ ਜ਼ਮੀਨਾਂ ਨਹੀਂ ਮਾਸਟਰ ਜੀ।
ਲੁਧਿਆਣੇ ਵੇਖੋ ਕਿੰਨਾ ਇਹਨਾਂ ਨੇ ਇੰਡਸਟਰੀ
ਕਿਸੇ ਸ਼ਹਿਰ ਜਾ ਵੜੋ ਵੱਡੇ, ਉੱਥੇ ਜਾ ਕੇ ਇਹ ਆਪਣੇ ਤੇ ਕਾਬਜ ਹੁੰਦੇ ਤੁਰੇ ਜਾਂਦੇ ਆ। ਫੇਰ ਆਪਾਂ ਕਹਿੰਦੇ ਵੀ ਪ੍ਰਵਾਸੀ ਜਿਹੜੇ ਭਈਏ ਆ ਕੇ ਸਾਡੇ ਗਲ ਪੈਂਦੇ ਆ। ਹੁਣ ਇੱਥੇ ਜਦੋਂ ਆਪਸ ਚ
ਭਰਾਵਾ, ਜੱਟ ਵੀ ਭਈਏ ਹੀ ਰੱਖਦੇ ਆ, ਸਾਡੇ ਵਰਗਿਆਂ ਨੂੰ ਤਾਂ ਇਹ ਗੱਲ ਵੱਟ ਤੇ ਨਹੀਂ ਚੜਨ ਦਿੰਦੇ।
ਰਾਣੀ, ਉਹੀ ਗੱਲ ਆਖੀ ਭੈਣੇ, ਹੁਣ ਜਿਵੇਂ ਆ ਹੁਣ ਭੋਲੇ ਬਾਰੇ ਨੇ ਕਹਿਤਾ।
ਭਈਏ ਰੱਖ ਕੇ ਖੁਸ਼ ਆ ਜਿਹੜੇ ਹਿੰਦੀ ਬੋਲਦੇ ਜਿਨ੍ਹਾਂ ਨੂੰ।
ਕੋਈ ਭਈਏ ਨਹੀਂ ਰੱਖੇ, ਭਈਏ ਸਾਨੂੰ ਮਜਬੂਰੀ ਰੱਖਣੇ ਪਏ ਆ।
ਜੇ ਲੱਸੀ ਘੁੱਟ ਮੰਗ ਲਗੇ ਨਾ, ਜਿੰਨਾ ਚਿਰ ਤਾਂ ਕੰਮ ਕਰਾਓ, ਠੀਕ ਆ। ਆ ਮੈਂ ਆਪਦੇ ਮੁੰਡੇ ਨੂੰ ਕਾਲੂ ਨੂੰ ਭੇਜਿਆ, ਉਹਨਾਂ ਨੇ ਲੱਸੀ ਨਹੀਂ
ਥੋੜਾ ਜਿਹਾ ਨਾ ਰਾਣੀ, ਮੈਂ ਵੀ ਤੁਹਾਨੂੰ ਵੀ ਬੇਨਤੀ ਕਰਦਾ, ਠੀਕ ਹੈ ਭੈਣੇ, ਭੋਲੇ ਤੁਹਾਨੂੰ ਵੀ ਯਾਰ, ਤੈਨੂੰ ਵੀ ਇਕਬਾਲ, ਤੁਸੀਂ ਨਾ ਨਵੀਂ ਜਨਰੇਸ਼ਨ ਜਿਹੜੀ ਹੈ, ਆਪਾਂ ਉੱਥੇ ਭਈਆਂ ਨੂੰ ਤਾਂ ਸਟੇਸ਼ਨਾਂ ਤੇ ਲੈਣ ਮੂਹਰੇ ਟਰਾਲੀਆਂ ਲਾ ਕੇ, ਜੀਪਾਂ ਲਾ ਕੇ ਖੜੇ ਰਹਿੰਦੇ ਨਾ ਅੱਧੀ ਅੱਧੀ ਰਾਤ ਤੱਕ ਵੀ।
ਜੇ ਕੰਮ ਦੇ
ਨਾਲੇ ਉਹਨਾਂ ਦੀ ਮਿਹਨਤ ਕਰਦੇ ਆ ਜੀ ਆਪਾਂ।
ਉਹਨਾਂ ਦੀ ਮਿਹਨਤ ਕਰਦੇ ਆ। ਜਦੋਂ ਉਤਰਦੇ ਆਪਾਂ ਵੇਖਿਆ ਨਹੀਂ ਆਪਣੇ ਜੱਟ ਮੂਹਰੇ ਉਹ ਭਈਆ ਜੀ ਆ ਜਾਓ, ਮੋਟਰ ਪੇ ਖਾਣਾ ਵੀ ਮਿਲੇਗਾ।
ਤਾਂ ਮੈਂ ਪਤਾ ਹੀ ਹੈ। ਸਟੇਸ਼ਨ ਤੋਂ ਤਿੰਨ ਵਾਰੀ ਟਰਾਲੀ ਮੈਂ ਖਾਲੀ ਲੈ ਕੇ ਆਇਆ, ਭਈਏ ਹੋਰ ਲੈਂਦੇ, ਚੜਾ ਕੇ ਹੋਰ ਲੈ ਜਾਂਦੇ।
ਆਹੀ ਹੈ ਨਾ ਗੱਲ।
ਆਹੀ ਤਾਂ ਤੈਨੂੰ ਸਮਝਾਈ ਜਾਂਦੇ।
ਹੁਣ ਇਹੀ ਹੈ ਨਾ।
ਤੇ ਜੇ ਇਹ ਕੰਮ ਕਰਨ ਤੇ ਮੈਨੂੰ ਉੱਥੇ ਸਟੇਸ਼ਨ ਤੇ ਜਾਣ ਦੀ ਕੀ ਲੋੜ ਹੈ?
ਆਪਣੇ ਬਿਨਾਂ ਇਹਨਾਂ ਦੀ ਗਤੀ ਨਹੀਂ, ਇਹਨਾਂ ਬਿਨਾਂ ਆਪਣੀ ਗਤੀ ਨਹੀਂ। ਜੇ ਆਪਾਂ ਆਹੀ ਵਿਗਾੜ ਪਾਈ ਰੱਖਾਂਗੇ ਨਾ ਵੀ ਤੋਂ ਆਪਾਂ ਇਹਨਾਂ ਨੂੰ ਵੱਟ ਤੇ ਨਹੀਂ ਚੜਨ ਦੇਣਾ, ਆਪਾਂ ਇਹਨਾਂ ਨੂੰ ਪੱਠੇ ਨਹੀਂ ਖੋਤਣ ਦੇਣੇ, ਆਪਾਂ ਇਹਨਾਂ ਨੂੰ ਲੱਸੀ ਨਹੀਂ ਘਰੇ ਗਿਆਂ ਨੂੰ ਦੇਣੀ, ਕੁੱਤਿਆਂ ਨੂੰ ਪਾ ਦਿਆਂਗੇ, ਨਾਲੀਆਂ 'ਚ ਡੋਲ ਦਿਆਂਗੇ।
ਆ ਵੇਖ ਲੈ, ਉਹ ਭਰੇ ਪਏ ਹੁੰਦੇ, ਕੁੰਡੇ ਭਰੇ ਪਏ
ਮੈਨੂੰ ਪਤਾ ਹੈ, ਮੈਨੂੰ ਪਤਾ ਬਹੁਤ।
ਸਾਡੇ ਇਕਬਾਲ, ਇੰਨਾ ਘਾਹ ਕਰੀ ਖੜਾ, ਮੇਰੀ ਗੱਲ ਸੁਣ, ਇੰਨਾ ਘਾਹ ਕਰੀ ਖੜਾ ਬਰਾੜ ਸਾਹਿਬ, ਜੇ ਇਹਨਾਂ ਨੇ ਵਿੱਚੋਂ ਵੱਢਦਾ ਤਾਂ ਤੇਰੀ ਤਾਂ ਸਫਾਈ ਕਰਦੇ ਕਮਲਿਆ।
ਤੂੰ ਤਾਂ ਇਹਨਾਂ ਨੂੰ ਨਹੀਂ, ਨਹੀਂ, ਤੂੰ
ਪਿਆਰ ਨਾਲ ਵੱਢ ਦਿੰਦੇ ਆ ਚਾਚਾ ਜੀ।
ਪਿਆਰ, ਕੋਈ ਇੱਕ ਅੱਧੀ ਵੱਢੀ ਗਈ ਹੋਣੀ ਨਾਲ ਮਾੜੀ ਵੱਡੀ ਗੱਲ
ਆਵੇ ਦੋ ਬੱਲਾਂ ਵੱਢ
ਨਹੀਂ। ਆਹੀ ਗੱਲ ਇਕਬਾਲ ਤੂੰ ਪਿਆਰ ਨਾਲ ਕਹਿੰਦਾ ਵੀ ਯਾਰ ਭੋਲੇ ਧਿਆਨ ਨਾਲ ਨਾ ਮੇਰਾ ਪੁੱਤ ਬੇਸ਼ੱਕ, ਮੇਰਾ ਭਰਾ ਬੇਸ਼ੱਕ ਸਾਰਾ ਘਾਹ ਲੈ ਜਾਓ, ਨਿੱਤ ਆ ਜਾਇਆ ਕਰੋ।
ਮੈਂ ਤਾਂ ਚਾਚਾ ਜੀ ਘਾਹ ਕੀ ਕਰਾਉਣਾ, ਮੈਂ ਤਾਂ ਸਗਾਂ ਕੱਲ ਨੂੰ ਸਪਰੇਅ ਕਰਕੇ ਸਾੜ ਦੂੰਗਾ।
ਮੈਂ ਉਹੀ ਸਪਰੇਅ ਕਰੇਗਾ ਨਾਲ ਕੱਦੂਆਂ ਤੇ ਤੇਰੇ ਨਾਲ ਤੋਰੀਆਂ ਤੇ ਹੋਊਗੀ।
ਉੱਧਰ ਗਿਆ ਥੱਬਾ ਪੱਠਿਆਂ ਦਾ ਪਿਆ।
ਐਵੇਂ ਸਵੇਰੇ ਸਵੇਰੇ ਦਿਮਾਗ ਖਰਾਬ ਕਰ ਲਿਆ ਤੂੰ ਉਹਨਾਂ ਦਾ ਵੀ ਵਿਚਾਰਿਆਂ ਦਾ ਕੀਤਾ, ਆਪਦਾ ਵੀ ਕੀਤਾ, ਨਾ ਤੇਰਾ ਦਿਨ ਵਧੀਆ ਜਾਣਾ। ਤੇਰਾ ਬਾਪੂ ਵੀ ਆ ਗਿਆ। ਬਾਈ ਇੱਧਰ ਆਇਓ ਮਾੜਾ ਜਿਹਾ, ਕੀ ਤੋੜੀ ਫਿਰਦਾ ਇਹ?
ਉਹ ਅਮਰੂਦ ਲਿਆਇਆ ਤੋੜ ਕੇ ਚਾਚਾ।
ਓਏ ਆ ਇਕਬਾਲ ਇਹਨਾਂ ਦੇ ਗਲ ਪਈ ਜਾਂਦਾ, ਭੋਲੇ ਹੋਰਾਂ ਦੇ ਪੱਠੇ ਨਹੀਂ ਵੱਢਣ ਦਿੰਦਾ ਇਹਨਾਂ ਨੂੰ, ਆਂਹਦਾ ਵੱਲਾਂ 'ਚ ਵੜ ਗਏ।
ਉਹ ਬਾਪੂ ਦੋ ਵੱਲਾਂ ਵੱਢ ਕੇ।
ਸਤਿ ਸ੍ਰੀ ਅਕਾਲ
ਬਾਪੂ। ਸਤਿ ਸ੍ਰੀ ਅਕਾਲ ਜੀ। 10 ਦਿਨ ਪਹਿਲੇ ਵੀ ਰੋਕਿਆ ਸੀ।
ਕਿਹੜੇ ਘਰਾਂ ਚੋਂ ਐ?
ਮੈਂ ਇੱਧਰ ਬਖਤੌਰੇ ਕੇ ਘਰਾਂ ਤੋਂ ਬਾਪੂ।
ਬਖਤੌਰਾ ਫੁੰਮਣ ਦਾ ਭਰਾ?
ਹਾਂਜੀ, ਹਾਂਜੀ, ਹਾਂਜੀ।
ਅੱਛਾ ਯਾਰ, ਤੈਨੂੰ ਪਤਾ ਇਹਨਾਂ ਨੂੰ ਜਾਣਦਾ?
ਨਹੀਂ ਬਾਪੂ, ਮੈਂ ਨਹੀਂ ਜਾਣਦਾ।
ਯਾਰ ਇਹਨਾਂ ਨੇ ਤਾਂ ਸਾਰਾ ਆਪਣੇ ਵਿਚਾਰਿਆਂ ਨੇ, ਇਹਨਾਂ ਦਾ ਤਾਂ ਪਰਿਵਾਰ ਹੀ ਕਿੱਦੇ ਦਾ ਆਪਣੇ ਘਰਾਂ ਦੇ ਵਿੱਚ ਯਾਰ ਕੰਮ ਕਰਦਾ। ਗੁੜਗੇ ਤੂੰ ਕੀ, ਨੂੰ ਇਹਦੇ ਘਰੋਂ ਆਇਆ?
ਮੇਰੇ ਘਰ
ਅੱਛਾ, ਅੱਛਾ, ਅੱਛਾ। ਕੀ ਰੌਲਾ ਕੀ ਸੀਗਾ ਤੁਹਾਡਾ?
ਉਹ ਬਾਪੂ ਪੱਠੇ ਵੱਢੀ ਜਾਂਦੇ ਆ, ਨਾਲ ਤਿੰਨ ਵੱਲਾਂ ਵੱਢ ਤੇ ਇਹਨਾਂ ਨੇ। ਤੇ 10 ਦਿਨ ਪਹਿਲਾਂ ਵੀ ਸਮਝਾਇਆ ਸੀ, ਤਾਂ ਇੱਕ ਦਿਨ ਪਹਿਲਾਂ, 10 ਦਿਨ ਪਹਿਲਾਂ ਹੀ ਵੱਢ ਕੇ ਵੱਲਾਂ ਵੱਢ
ਤੂੰ ਮੈਨੂੰ ਐਂ ਦੱਸ, ਇਹਨਾਂ ਤੁਹਾਡੇ ਕੋਲ ਜ਼ਮੀਨ ਹੈਗੀ ਆ?
ਨਹੀਂ ਜੀ, ਨਹੀਂ ਸਾਡੇ ਕੋਲ।
ਇਹ ਹੁਣ ਇਹਨਾਂ ਜ਼ਮੀਨ ਤਾਂ ਹੈ ਨਹੀਂ, ਇਹ ਪੱਠੇ ਕਿੱਥੋਂ ਲਿਆਉਣਗੇ? ਇਹ ਸੱਤ ਪੀੜ੍ਹੀਆਂ ਤਾਂ ਆਪਣੇ ਘਰਾਂ 'ਚ ਕੰਮ ਕਰਦੇ ਆ। ਇਹਦੀ ਮੁੰਡੇ ਦੀ ਮਾਂ ਆਪਣੇ ਗੋਹਾ ਕੂੜਾ ਕਰਦੀ ਰਹੀ ਆ ਤੇ ਇਹਨਾਂ ਕੋਲੇ ਜ਼ਮੀਨ ਦਾ ਔਰਾ ਨਹੀਂਗਾ।
ਤੇ ਇਹ ਹੁਣ ਪੱਠੇ ਵੱਢਣ ਯਾਰ ਵਿਚਾਰੇ ਕਿਨੇ। ਕੋਈ ਨਹੀਂ, ਮੈਂ ਆਇਆ ਹੈਗਾ। ਕੁੜੀਆ, ਤੁਸੀਂ ਵੀ ਗੱਲ ਸੁਣੋ ਇੱਕ ਮਿੰਟ, ਕਾਕਾ ਸਭ ਗੱਲ ਸੁਣ ਪਹਿਲਾਂ ਮੇਰੀ ਯਾਰ। ਇੱਕ ਮੈਂ ਤੂੰ ਗੱਲ ਤਾਂ ਸੁਣ ਲੈ ਪਹਿਲਾਂ, ਗਰਮ ਨਾ ਹੋਇਆ ਕਰ, ਬਲੱਡ ਵਧਾ ਲੈਣਾ। ਤੈਨੂੰ ਦਵਾਈ ਆਖਿਆ ਵੀ ਲੈ ਕੇ ਰੱਖਿਆ ਕਰ ਬਲੱਡ ਦੀ ਪਹਿਲਾਂ।
ਪਿਛਲੇ ਅੱਧੇ ਘੰਟੇ ਤੋਂ ਅਸੀਂ ਇਹਨੂੰ ਇਹੀ ਗੱਲ ਸਮਝਾਈ ਆ।
ਹਾਂ।
ਇਹਨੂੰ ਇਹੀ ਗੱਲ ਸਮਝਾਈ।
ਬਾਈ, ਤੁਹਾਨੂੰ ਇੰਨਾ ਗਰਮ ਤੁਹਾਨੂੰ ਕਦੇ ਇੰਨਾ ਗਰਮ ਨਹੀਂ ਵੇਖਿਆ ਜਿੰਨਾ ਇਹ ਤਪਿਆ ਖੜਾ, ਪਤਾ ਨਹੀਂ।
ਲਿਆ ਕਰੋ ਇੱਕ ਮਿੰਟ। ਸਾਡੇ ਕਨੀ ਆਹ ਪੁੱਛੋ ਇਹਨਾਂ ਨੂੰ, ਕਦੇ ਅਸੀਂ ਗਰਮ ਬੋਲੇ ਕਿਸੇ ਨਾਲ? ਇਹਨਾਂ ਨਾਲ ਆਪਣਾ ਪੁਰਾਣਾ ਸਾਂਝ ਤੁਰਿਆ ਆਉਂਦਾ ਹੈ। ਜੇ ਇਹਨਾਂ ਦਾ ਸਾਥ ਛੱਡਤਾ ਤਾਂ ਭਈਏ ਕਾਬਜ ਹੋਏ ਇੱਥੇ ਪੰਜਾਬ ਤੇ। ਚੱਲ ਜੇ ਹੁਣ ਪੱਠੇ ਹੁਣ ਇਹ ਵਿਚਾਰੇ ਜਾਣ ਵੀ ਕਿੱਥੇ? ਇਹਨਾਂ ਨੇ ਵੀ ਵਿਚਾਰੇ ਨੇ ਇੱਕ ਖੋਲੀ ਰੱਖੀ, ਕੋਈ ਗਾਂ ਰੱਖੀ ਹੋਊਗੀ। ਭਾਈ, ਸੋਨੂੰ ਵੀ ਮੈਂ ਕਹਿਣਾ ਪੱਠੇ ਵੱਢ ਲਿਆ ਕਰੋ। ਮੈਂ ਵੀ ਇਹਨੂੰ ਵੀ ਕਹਿਤਾ ਮੁੰਡੇ ਨੂੰ, ਠੀਕ ਹੈ ਬਾਈ, ਤੁਸੀਂ ਨਾ ਮਾੜਾ ਮੋਟਾ ਨੁਕਸਾਨ
ਕਹੀ ਜਾਂਦੇ
ਨਹੀਂ ਜੀ, ਨਹੀਂ ਨਹੀਂ ਜੀ, ਕੁਛ ਨਹੀਂ।
ਕਰੋ ਨਾ।
ਆਹ ਦੇਖ ਲਓ ਯਾਰ, ਅਸੀਂ ਵੀ ਇਹੀ ਕਹਿ ਕੇ ਚੱਲ ਵੀ
ਆਹ ਦੇਖੋ, ਉਧਰ ਆਪਣੇ ਬਾਗ ਲੱਗਿਆ ਨਾ, ਆਹ ਅਮਰੂਦ ਤੋੜ ਕੇ ਲਿਆ ਮੈਂ।
ਅੱਛਾ।
ਠੀਕ ਹੈ, ਤੇ ਮੈਂ ਨਾ ਬਾਈ ਗੱਲ ਸੁਣੋ ਇੱਕ ਮਿੰਟ, 100 ਰੁਪਏ ਕਿਲੋ ਨਾ, 100 ਲੈ ਲਾ, ਮੈਂ ਵੇਚੇ ਨਹੀਂ ਕਦੇ ਇਹ।
ਬਾਈ, ਲਾਲ ਹੀ ਬੜੇ ਆ ਤਾਂ।
ਅਸੀਂ ਵੇਚਦੇ ਨਹੀਂ ਬਾਈ ਇਹ, ਆਪਣੇ ਘਰਾਂ 'ਚ ਹੀ ਦੇ ਦਿੰਦੇ ਆ। ਕੋਈ ਆ ਜੇ ਤੁਹਾਡੇ ਵਰਗਾ, ਮੈਂ ਕਦੇ ਨਹੀਂ ਉਹ ਨਹੀਂ ਯਾਰ, ਗਾਲ ਨਹੀਂ ਕੱਢਣੀ।
ਸਗੋਂ ਜੀ ਗਾਲਾਂ ਕੱਢਣ ਲੱਗ ਗਿਆ ਜੀ।
ਕੱਲ ਦੋ ਬੂਟੇ ਖਾਲੀ ਹੋਏ, ਕਿਹਨੇ ਤੋੜੇ ਸੀ ਉਹ?
ਉਹ ਯਾਰ ਫਿਰ ਹੁਣ ਇਹ ਕਦੇ ਉਹੀ ਗੱਲ, ਹੁਣ ਇਹਨਾਂ ਦੇ ਨਾਂ ਤਾਂ ਇਹਨੇ ਲਾਉਣੇ ਸਾਰੇ, ਕੋਈ ਹੋਰ ਤੋੜ ਕੇ ਲੈ ਗਿਆ, ਪਰ ਇਹਨਾਂ ਦੇ ਪਰਿਵਾਰ ਨੂੰ ਮੈਂ ਜਾਣਦਾ। ਇਹ ਬਹੁਤ ਸ਼ਰੀਫ ਪਰਿਵਾਰ ਆ, ਮੁੱਢ ਤੋਂ ਤੁਰਿਆ ਆਉਂਦਾ।
ਬਾਪੂ, ਮੈਂ ਤੁਹਾਡੇ ਘਰਾਂ ਚੋਂ ਖਾਣਾ।
ਐਂ ਨਾ ਕਰਿਆ ਕਰ, ਹਾਂ, ਬਸ ਬਸ ਬਸ, ਜਾ ਜਾ, ਹੁਣ ਤੂੰ ਜਾ ਘਰੇ ਜਾ ਤੂੰ ਯਾਰ, ਮੈਂ ਆਪੇ ਗੱਲ ਕਰ ਦੂੰ। ਜਾ ਜਾ ਉਡਾ ਯਾਰ ਤੂੰ ਬਸ। ਹਾਂ, ਕੋਈ ਨਹੀਂ, ਹਾਂ ਪੁੱਤ, ਕੋਈ ਗੱਲ ਨਹੀਂ।
ਪਿਛਲੇ ਅੱਧੇ ਘੰਟੇ ਤੋਂ ਬਾਪੂ ਜੀ ਨੂੰ ਸਮਝਾਇਆ ਸੀਗਾ।
ਆ ਸਾਡੇ ਪੱਠੇ ਸੁਕਾ ਤੇ ਵੇਖ ਲੈ ਕਦੋਂ ਦੇ।
ਨਹੀਂ ਨਹੀਂ ਨਹੀਂ, ਕੋਈ ਨਹੀਂ, ਤੁਸੀਂ ਵੱਢੋ ਪੱਠੇ ਵੱਢੋ, ਕੋਈ ਨਹੀਂ, ਕੋਈ ਨਹੀਂ, ਵੱਢੋ, ਬਸ ਨੁਕਸਾਨ ਨਾ ਮੇਰਾ ਪੁੱਤ ਕਰੇ।
ਉਹਨੂੰ ਠੰਡੇ ਲੱਸੀ ਲੱਸੀ ਪਿਆ ਕਰੋ ਇਕਬਾਲ ਨੂੰ ਬਾਈ ਘਰੇ।
ਓਏ ਉਹਨੂੰ ਯਾਰ ਬਥੇਰਾ ਕਹੀਦਾ, ਇਹ ਦਵਾਈ ਚੱਲਦੀ ਆ ਬਾਈ।
ਅੱਛਾ।
ਹਾਂ, ਬਲੱਡ ਦੀ ਨਾ ਦਵਾਈ ਚੱਲਦੀ ਆ, ਅੱਜ ਕੱਲ ਤਾਂ ਨਿੱਕੇ ਨਿੱਕੇ ਜਵਾਕਾਂ ਦੀ ਦਵਾਈ ਚੱਲਣ
ਇਹਨਾਂ ਨੂੰ ਵਿਚਾਰਿਆਂ ਨੂੰ ਹੁਣ ਨਾਲ ਜਨਾਨੀ ਆ ਨਾ ਵਿਚਾਰੀ
ਨਹੀਂ ਨਹੀਂ ਨਹੀਂ, ਇਹ ਤਾਂ ਸਾਡੀ ਆਪਦੀ ਧੀਆਂ ਵਰਗੀ ਆ।
ਇਹ ਬਾਪੂ ਅਸੀਂ ਨਾ ਆਉਂਦੇ, ਜੇ ਅਸੀਂ ਨਾ ਆਉਂਦੇ ਤਾਂ ਇਹ ਤਾਂ ਦਾਤੋ ਦਾਤੀ
ਨਹੀਂ ਨਹੀਂ ਨਹੀਂ, ਤੁਸੀਂ ਜਾਇਓ ਉਹਨਾਂ ਨੂੰ ਪੱਠੇ ਲੈ ਕੇ ਜਾਇਓ, ਚੰਗਾ।
ਅੱਗੋਂ ਵੱਢਦੇ ਆ, ਅੱਗੋਂ ਵੱਢਦੇ।
ਹਾਂ, ਕੋਈ ਨਹੀਂ ਰਾਣੀ, ਉਹਨੂੰ ਲਗਾਉਣਾ ਆਖੀ ਜਾਂਦਾ ਸੀ।
ਉੱਥੇ ਲੈ ਚਲੋ।
ਅਮਰੂਦ ਮੈਂ ਤੋੜਿਆ ਤੋੜਿਆ ਤੇ ਲੈ ਕੇ ਜਾ।
ਕੋਈ ਗੱਲ ਨਹੀਂ।
ਚੰਗਾ ਬਾਈ।
ਭੋਲੇ ਬੜੇ ਲਾਲ ਆ ਓਏ। ਥੋੜਾ ਧਿਆਨ ਰੱਖ ਲਿਆ ਕਰੋ ਉਹਦਾ, ਧਿਆਨ ਰੱਖਿਆ ਕਰੋ ਇਕਬਾਲ ਦਾ, ਤੇ ਬਾਈ ਨਹੀਂ ਕੁਛ ਆਂਦਾਗਾ।
ਠੀਕ ਹੈ ਬਾਈ।
ਥੱਪੀ ਪਈ ਉਹ ਪਾ ਲਾ।
ਉਹ ਚੱਲ ਸ਼ੁਕਰ ਹੈ ਬਾਈ ਤੁਸੀਂ ਆ ਗਏ, ਨਹੀਂ ਤਾਂ ਉਹਦਾ
ਝਾਕੀ ਜਾਨਾ ਬਿੱਲੇ।
ਥੋੜਾ ਜਿਹਾ ਉਹਦਾ ਹੈਗਾ ਬਲੱਡ ਵੱਧਦਾ।
ਜਮਾ ਹੀ ਲੜਨ ਨੂੰ ਤਿਆਰ ਸੀਗਾ। ਸਮਝਾਇਆ ਕਰੋ ਉਹਨੂੰ, ਸਿਆਣਾ ਕਰੋ। ਬਾਹਲੇ ਲਾਲ ਅਮਰੂਦ ਹੈ ਬਾਈ। ਹਾਂ। ਹੂੰ।